ਐਮਰਜੈਂਸੀ ਇੰਨੀ ਜ਼ਬਰਦਸਤ ਸੀ ਕਿ ਇੱਥੋਂ ਦੇ ਜਿੰਨੇ ਅਖਬਾਰ ਜਾਂ ਕੋਈ ਹੋਰ ਸੰਚਾਰ ਮਾਧਿਅਮ ਸੀ ਉਹਨਾਂ ਦੇ ਕਨੈਕਸ਼ਨ ਕੱਢ ਦਿੱਤੇ ਗਏ ਦੁਨੀਆ ਤੱਕ ਕੋਈ ਗੱਲ ਪਹੁੰਚ ਨਾ ਸਕੇ ਇਹ ਬਹੁਤ ਵੱਡੇ ਕਾਲੇ ਕਾਨੂੰਨ ਲਾਗੂ ਕਰ ਦਿੱਤੇ ਗਏ ਜੇ ਕੋਈ ਆਵਾਜ਼ ਉਠਾਉਦਾ ਸੀ ਉਸ ਦੀ ਆਵਾਜ਼ ਮਨ ਕਰ ਦਿੱਤੀ ਜਾਂਦੀ ਉਹ ਜਿਹਾ ਵੇ ਸੁੱਟ ਪਾ ਜਾਂਦਾ ਇਹਦਾ ਨਾਮ ਬਣਿਆ ਕਿ ਐਮਰਜੈਂਸੀ ਦਾ ਮੋਰਚਾ ਕੀ ਇਥੇ ਡਿਕਟੇਟਰਸ਼ਿਪ ਜਿਹੜੀ ਇੰਦਰਾ ਗਾਂਧੀ ਨੇ ਲਾਗੂ ਕੀਤੀ ਸੀ ਉਸ ਦੇ ਖਰਾਬ ਲੋਕਤੰਤਰ ਨੂੰ ਬਚਾਉਣ ਦੀ ਜਿਹੜੀ ਲੜਾਈ ਸੀ ਸੰਵਿਧਾਨ ਨੂੰ ਬਚਾਉਣ ਦੀ ਜਿਹੜੀ ਲੜਾਈ ਸੀ ਉਹਨੂੰ ਅਮਰਜੈਂਸੀ ਦਾ ਮੋਰਚਾ ਕਿਹਾ ਜਾਂਦਾ ਪਰ ਇਹ ਗੱਲ ਬਾਣ ਨਾਲ ਕਿਹਾ ਸਕਦੀ ਆ ਹੈਗੀ ਆ ਕਿ ਉਸ 1.40 ਲੱਖ ਹਜ਼ਾਰ ਦੇ ਵਿੱਚੋਂ ਸਿਰਫ ਸਿਰਫ 40 ਹਜ਼ਾਰ ਲੋਕਾਂ ਨੇ ਇਸ ਤੋਂ ਵੀ ਵੱਧ ਲੋਕਾਂ ਨੇ ਇਸ ਅਮਰਜੈਂਸੀ ਦੇ ਮੋਰਚੇ ਵਿੱਚ ਸਰਦ ਪ੍ਰਕਾਸ਼ ਸਿੰਘ ਬਾਦਲ ਜਗਧਰ ਗੁਰਚਮ ਸਿੰਘ ਕੌੜਾ ਅਤੇ ਹੋਰ ਸੀਨੀਅਰ ਅਕਾਲੀ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਇਸ ਮੋਰਚੇ ਵਿੱਚ ਸ਼ਾਮਲ ਹੋ ਕੇ ਇਸ ਜਿਹੜਾ ਡਿਕਟੇਟਰਸ਼ਿਪ ਸੀ ਇੰਦਰਾ ਗਾਂਧੀ ਦੀ ਉਹਨੂੰ ਖਤਮ ਕੀਤਾ ਤੇ ਲੋਕਤੰਤਰ ਨੂੰ ਬਹਾਲ ਕਰਨ ਦੀ ਗੱਲ ਕੀਤੀ ਪਰ ਅੱਜ 50 ਸਾਲ ਹੋ ਗਏ ਨੇ ਲੋਕ ਦੂਸਰੀ ਪਾਰਟੀ ਨੂੰ ਨੀਵਾ ਦਿਖਾਉਣ ਵਾਸਤੇ ਵੱਡੇ ਬੋਰਡ ਲਾ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੇਂ ਦੀ ਚਾਲ ਨੂੰ ਦੇਖਦੇ ਆ ਉਹਦਾ ਅਸੀਂ ਨਾਮ ਦਿੰਦੇ ਆ ਕੈਲੰਡਰ ਤੇ ਕੈਲੰਡਰ ਦੇ ਵਿੱਚ ਦਿਨ ਆਉਂਦੇ ਨੇ ਵਾਰ ਆਉਂਦੇ ਨੇ ਸਾਲ ਆਉਂਦੇ ਨੇ ਇਤਿਹਾਸਿਕ ਘਟਨਾਵਾਂ ਆਉਂਦੀਆਂ ਨੇ ਤੇ ਕਿਸੇ ਕਿਸੇ ਦਿਨ ਨੂੰ ਬਹੁਤ ਇਤਿਹਾਸਿਕ ਚੰਗਾ ਦਿਨ ਵੀ ਕਿਹਾ ਜਾਂਦਾ ਕਿਸੇ ਨੂੰ ਕਾਲੇ ਦਿਨ ਦੇ ਤੌਰ ਤੇ ਦੇਖਿਆ ਜਾਂਦਾ ਅੱਜ ਅਸੀਂ ਦੇਖ ਰਹੇ ਆ ਕਿ ਦੇਸ਼ ਦੇ ਅੰਦਰ ਮੌਜੂਦਾ ਸਮੇਂ ਦੀ ਸਰਕਾਰ ਵੱਲੋਂ ਦਿੱਲੀ ਰਾਜਧਾਨੀ ਤੇ ਹੋਰ بڑے ਥਾਵਾਂ ਤੇ ਬੋਰਡ ਲਾਏ ਗਏ ਨੇ ਕਿ ਕਾਲਾ ਦਿਨ ਸੰਵਿਧਾਨ ਦੇ ਲਈ ਕਾਲਾ ਦਿਨ ਵਾਕਈ ਕੋਈ ਸ਼ੱਕ ਨਹੀਂ कि ਇਸ ਤਰ੍ਹਾਂ ਦੇ ਕਾਲੇ ਦਿਨ ਸਿੱਖਾਂ ਲਈ ਵੀ ਆਏ ਸਿੱਖਾਂ ਲਈ 84 ਦਾ ਕਾਲਾ ਦਿਨ ਆਇਆ ਜੂਨ ਦਾ ਹੋਰ ਵੀ ਇਸ ਤੋਂ ਬੜੇ ਸਾਰੇ ਜਿਹੜੇ ਦਿਨਾਂ ਇਸ ਗੱਲ ਨਾਲ ਜੁੜਦੇ ਨੇ ਪਰ ਅੱਜ ਕਹਿੰਦੇ 50ਵੀਂ ਵਰੇਗੰਡਾ ਹੈ 50 ਸਾਲ ਹੋ ਗਏ 1975 ਦੇ ਵਿੱਚ ਇੰਦਰਾ ਗਾਂਧੀ ਨੇ ਆਪਣੀ ਸਿਆਸੀ ਬਿਲਕੁਲ ਸਿਖਸ਼ਟ ਜਿਹੜੀ ਵੱਡੇ ਪੱਧਰ ਤੇ ਹੋ ਚੁੱਕੀ ਸੀ ਉਹ ਆਪਣੀ ਕੁਰਸੀ ਵੀ ਗਵਾ ਚੁੱਕੀ ਸੀ ਐਮਪੀ ਦੀ ਜਿਹਦੇ ਸਰਜੀ ਦੀ ਕੁਰਸੀ ਦੇ ਸਿਰ ਤੇ ਉਹਨੇ ਪ੍ਰਧਾਨ ਮੰਤਰੀ ਬਣਨਾ ਸੀ ਉਸ ਨੇ ਇਸ ਸੰਵਿਧਾਨ ਦੇ ਵਿੱਚੋਂ ਕਲਕੂਨਾ ਕੱਢ ਕੇ ਇਸ ਸੰਵਿਧਾਨ ਦੀ ਦੁਰਵਰਤੋਂ ਕਰਕੇ ਉਹਨੇ ਇੱਥੇ ਰਾਸ਼ਟਰਪਤੀ ਰਾਜ ਵਰਗਾ ਕਾਨੂੰਨ ਲਾਗੂ ਕਰਤਾ ਜਿਹਨੂੰ ਕਹਿੰਦੇ ਐਮਰਜੈਂਸੀ ਸੀ ਐਮਰਜੈਂਸੀ ਐਡੀ ਜਬਰਦਸਤ ਸੀ ਕਿ ਇੱਥੋਂ ਦੇ ਜਿੰਨੇ ਅਖਬਾਰ ਜਾਂ ਕੋਈ ਹੋਰ ਸੰਚਾਰ ਮਾਧਿਅਮ ਸੀ ਉਹਨਾਂ ਦੇ ਕਨੈਕਸ਼ਨ ਕੱਢ ਦਿੱਤੇ ਗਏ ਦੁਨੀਆ ਤੱਕ ਕੋਈ ਗੱਲ ਪਹੁੰਚ ਨਾ ਸਕੇ ਇਹ ਬਹੁਤ ਵੱਡੇ ਕਾਲੇ ਕਾਨੂੰਨ ਲਾਗੂ ਕਰ ਦਿੱਤੇ ਗਏ ਜੇ ਕੋਈ ਆਵਾਜ਼ ਉਠਾਉਦਾ ਸੀ ਉਸ ਦੀ ਆਵਾਜ਼ ਬੰਦ ਕਰ ਦਿੱਤੀ ਜਾਂਦੀ ਉਹਨੂੰ ਜਿਹੜਾ ਵਿੱਚ ਛੁੱਟ ਦਿੱਤਾ ਜਾਂਦਾ ਇਹਦਾ ਨਾਮ ਬਣਿਆ ਕਿ ਐਮਰਜੈਂਸੀ ਦਾ ਮੋਰਚਾ ਮੈਂ ਇੱਥੇ ਗੱਲ ਕਰਨੀ ਕਿਉਂ ਨਾ ਕਿ ਐਮਰਜੈਂਸੀ ਦਾ ਮੋਰਚਾ ਬਹੁਤ ਆਪਣੇ ਆਪ ਦੇ ਵਿੱਚ ਇਸ ਦੇਸ਼ ਦੇ ਅੰਦਰ ਜਾਣਿਆ ਗਿਆ ਕਿ ਇੱਥੇ ਡਿਕਟੇਟਰਸ਼ਿਪ ਜਿਹੜੀ ਇੰਦਰਾ ਗਾਂਧੀ ਨੇ ਲਾਗੂ ਕੀਤੀ ਸੀ ਉਸ ਦੇ ਖਰਾਬ ਲੋਕਤੰਤਰ ਨੂੰ ਬਚਾਉਣ ਦੀ ਜਿਹੜੀ ਲੜਾਈ ਸੀ ਸੰਵਿਧਾਨ ਨੂੰ ਬਚਾਉਣ ਦੀ ਜਿਹੜੀ ਲੜਾਈ ਸੀ ਉਹਨੂੰ ਐਮਰਜੈਂਸੀ ਦਾ ਮੋਰਚਾ ਕਿਹਾ ਜਾਂਦਾ ਮੈਂ ਇੱਥੇ ਮਾਨ ਨਾਲ ਵੀ ਕਹਿ ਸਕਦਾ ਪਰ ਇੱਥੇ ਇੱਕ ਇਤਰਾਜ਼ ਤੇ ਗਿਲਾ ਵੀ ਬਹੁਤ ਵੱਡਾ ਕਿ ਇਸ ਮੋਰਚੇ ਵਿੱਚ ਅਧਿਕਾਰ ਕ੍ਰੂਮ ਵਿੱਚ ਰਿਕਾਰਡ ਤੌਰ ਤੇ ਇਸ ਦੇਸ਼ ਦੇ 29 ਸੂਬਿਆਂ ਵਿੱਚੋਂ 1,40,000 ਲੋਕਾਂ ਨੇ ਇਸ ਸਤਿਆਗ੍ਰਹਿ ਦੇ ਵਿੱਚ ਇਸ ਐਮਰਜੈਂਸੀ ਮੋਰਚੇ ਵਿੱਚ ਗ੍ਰਿਫਤਾਰੀਆਂ ਦਿੱਤੀਆਂ ਜਿਹੜਾ ਕਿ ਸਾਨੂੰ ਕਾਨੂੰਨ ਅਧਿਕਾਰ ਦਿੰਦਾ ਪਰ ਇਹ ਗੱਲ ਮਾਨ ਨਾਲ ਕਿ ਜਾ ਸਕਦੀ ਆ ਹੈਗੀ ਆ ਕਿ ਉਸ 1,40,000 ਦੇ ਵਿੱਚੋਂ ਸਿਰਫ ਤੇ ਸਿਰਫ 40,000 ਲੋਕਾਂ ਨੇ ਇਸ ਤੋਂ ਵੀ ਵੱਧ ਲੋਕਾਂ ਨੇ ਇਸ ਐਮਰਜੈਂਸੀ ਦੇ ਮੋਰਚੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੈ ਸਰ ਗੁਰਚਰਨ ਸਿੰਘ ਟੋੜਾ ਅਤੇ ਹੋਰ ਸੀਨੀਅਰ ਅਕਾਲੀ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਇਸ ਮੋਰਚੇ ਵਿੱਚ ਸ਼ਾਮਲ ਹੋ ਕੇ ਇਸ ਜਿਹੜਾ ਡਿਕਟੇਟਰਸ਼ਿਪ ਸੀ ਇੰਦਰਾ ਗਾਂਧੀ ਦੀ ਉਹਨੂੰ ਖਤਮ ਕੀਤਾ ਤੇ ਲੋਕਤੰਤਰ ਨੂੰ ਬਹਾਲ ਕਰਨ ਦੀ ਗੱਲ ਕੀਤੀ ਪਰ ਅੱਜ 50 ਸਾਲ ਹੋ ਗਏ ਨੇ ਲੋਕ ਦੂਸਰੀ ਪਾਰਟੀ ਨੂੰ ਨੀਮਾ ਦਿਖਾਉਣ ਵਾਸਤੇ ਵੱਡੇ ਬੋਰ ਲਾ ਰਹੇ ਨੇ ਪਰ ਅਫਸੋਸ ਇਸ ਗੱਲ ਦਾ ਹੈ ਕਿ ਸਿੱਖਾਂ ਵੱਲੋਂ ਨਿਭਾਏ ਰੋਲ ਨੂੰ ਕਿਤੇ ਵੀ ਜਿਹੜਾ ਵੀ ਉਹਦਾ ਗੁਣਗਾਨ ਨਹੀਂ ਕੀਤਾ ਜਾਂਦਾ ਅਸੀਂ ਗੁਣਗਾਨ ਦੇ ਮਥਾਜ ਨਹੀਂ ਐ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਸਿੱਖਾਂ ਨੇ ਸਭ ਤੋਂ ਵੱਡਾ ਇਸ ਦੇਸ਼ ਦੇ ਵਿੱਚ ਜਿਹੜੇ ਕੰਮ ਕੀਤੇ ਨੇ ਚਾਹੇ ਗੁਰੂ ਸਾਹਿਬਾਨ ਵੇਲੇ ਸ਼ਹਾਦਤਾਂ ਹੋਣ ਗੁਰੂ ਸਾਹਿਬਾਨ ਦੇ ਵਰਸਾਈ ਸਿਧਾਂਤ ਤੋਂ ਲੈ ਕੇ ਇਸ ਮਾਨਵਤਾ ਦੇ ਭਲੇ ਦੇ ਲਈ ਕਾਰਜ ਹੋਣ ਜੇ ਅਸੀਂ ਅੱਜ ਦੇ ਦਿਨ ਦੀ ਗੱਲ ਕਰੀਏ ਜਿੱਥੇ ਅੱਜ 50ਵੀਂ ਬਰੇ ਗੰਢਾ ਐ ਐਮਰਜੈਂਸੀ ਦੀ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਦਾ ਅੱਜ ਸ਼ਹਾਦਤ ਦਿਵਸ ਵੀ ਆ ਜਿਹੜਾ ਇਤਿਹਾਸ ਦਾ ਪੰਨਾ ਇਹ ਗੱਲ ਬੋਲਦਾ ਕਿ ਇਸ ਹਿੰਦੁਸਤਾਨ ਦੇ ਵਿੱਚ ਮੁਗਲਾਂ ਦੀ ਜਿਹੜੀ ਡਿਕਟੇਟਰਸ਼ਿਪ ਸੀ ਉਸ ਨੂੰ ਖਤਮ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਰਾਂਦੀ ਇਤਨਾਟ ਖੜਕਾ ਕੇ ਜ਼ੁਲਮ ਤੇ ਜ਼ਬਰਦਸਤ ਨਾਸ ਕੀਤਾ ਤੇ ਇੱਥੇ ਪਹਿਲਾ ਰਾਜ ਸਥਾਪਿਤ ਕੀਤਾ ਜਿਹੜਾ ਰਾਜ ਗੁਰੂ ਸਾਹਿਬ ਦੇ ਸਿਧਾਂਤ ਮੁਤਾਬਕ ਪੰਜ ਪ੍ਰਧਾਨੀ ਜਿਹਨੂੰ ਕਹਾਂਗੇ ਕਿ ਪਹਿਲਾ ਲੋਕਤੰਤਰ ਜੋ ਗੁਰੂ ਸਾਹਿਬ ਨੇ ਇਸ ਦੁਨੀਆ ਵਿੱਚ ਬਖਸ਼ਿਆ ਉਸ ਦਾ ਰਾਜ ਸਥਾਪਿਤ ਹੋਇਆ ਅੱਜ ਅੱਜ ਇਤਫਾਕਨ ਉਹਨਾਂ ਦਾ ਸ਼ਹੀਦੀ ਦਿਵਸ ਵੀ ਆ ਸੋ ਅੱਜ ਅਸੀਂ ਦੇਖ ਰਹੇ ਹਾਂ ਕਿ ਕਿਵੇਂ ਦੇਸ਼ ਤੇ ਸੱਤਾ ਤੇ ਬੈਠੇ ਲੋਕ ਇਸ ਐਮਰਜੈਂਸੀ ਤੇ ਇੰਦਰਾ ਗਾਂਧੀ ਦੇ ਉਸ ਕਾਲੇ ਕਾਰਨਾਮੇ ਨੂੰ ਉਜਾਗਰ ਕਰਕੇ ਆਪਦੀਆਂ ਸਿਆਸੀ ਰੋਟੀਆਂ ਜਰੂਰ ਸੇਕ ਰਹੇ ਨੇ ਪਰ ਸਿੱਖਾਂ ਵੱਲੋਂ ਨਿਭਾਏ ਰੋਲ ਨੂੰ ਅੱਜ ਯਾਦ ਕਰਨਾ ਉਹਨਾਂ ਨੂੰ ਮੁਨਾਸਬ ਨਹੀਂ ਸਮਝਿਆ ਮੈਂ ਦੇਖ ਰਿਹਾ ਕਿ ਇਹ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦੇਸ਼ ਦੀ ਆਜ਼ਾਦੀ ਵੇਲੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਿੱਖਾਂ ਦਾ ਜਿਹੜਾ ਵੱਡਾ ਰੋਲ ਆ ਉਸ ਰੋਲ ਨੂੰ ਯਾਦ ਨਹੀਂ ਕੀਤਾ ਜਾਂਦਾ ਉਨੂੰ ਇਤਿਹਾਸ ਦੇ ਪੰਨਿਆਂ ਤੇ ਉੱਕਰਨ ਵਾਸਤੇ ਇਹਨਾਂ ਵੱਲੋਂ ਜਿਹੜੀ ਇਹਨਾਂ ਦੀ ਮਾੜੀ ਮਾਨ ਸਕਦਾ ਇਸ ਦੇਸ਼ ਦੇ ਬਹੁ ਗਿਣਤੀ ਲੋਕਾਂ ਦੀ ਉਹ ਇਹ ਗੱਲ ਯਾਦ ਨਹੀਂ ਕਰਦੀ ਤੁਸੀਂ ਦੇਖੋ ਅੱਜ ਮੈਨੂੰ ਉਹ ਦਿਨ ਯਾਦ ਆਉਂਦਾ ਕਿਉਂਕਿ ਇਹ ਜਿਹੜੀ ਧਰਤੀ ਆ ਇਸ ਧਰਤੀ ਨੇ ਪੰਜਾਵੇਂ ਵਰੇ ਗੰਢ ਦੀ ਜਿਹੜੀ ਗੱਲ ਹੋਈ ਆ ਤੇਜਾ ਸਿੰਘ ਸਮੁੰਦਰੀ ਹਾਲ ਅਸੀਂ ਦੇਖ ਰਹੇ ਆ ਇੱਥੋਂ ਹੀ ਇਹ ਫੈਸਲੇ ਹੋਏ ਸ੍ਰੀ ਕਾਲ ਤਕਸਾਬ ਤੋਂ ਸੇਧ ਲੈ ਕੇ ਇਹ ਜਿਹੜੇ ਮੋਰਚੇ ਲੱਗਦੇ ਰਹੇ ਜਿਨ੍ਹਾਂ ਨੇ ਕੱਲੀ ਸਿੱਖਾਂ ਨੇ ਆਪਣੀ ਸੱਤਾ ਦੀ ਲੜਾਈ ਨਹੀਂ ਲੜੀ ਸਿੱਖਾਂ ਨੇ ਗੁਰੂ ਦੇ ਦਿੱਤੇ ਸਿਧਾਂਤ ਤੇ ਜ਼ਬਰ ਦੇ ਜ਼ੁਲਮ ਦੇ ਖਿਲਾਫ ਲੜੀ ਜਦੋਂ ਕਿ ਇਹ ਗੱਲ ਵੀ ਆਮ ਤੌਰ ਤੇ ਜਾਣੀ ਜਾਂਦੀ ਆ ਕਿ ਇੰਦਰਾ ਗਾਂਧੀ ਨੇ ਜਿਹੜਾ ਅਕਾਲੀ ਦਲ ਸੀ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਤੁਸੀਂ ਇਸ ਐਮਰਜੈਂਸੀ ਦੇ ਇਸ ਮੋਰਚੇ ਤੋਂ ਬਾਹਰ ਹੋ ਜਾਓ ਮੈਂ ਤੁਹਾਨੂੰ ਐਸਾ ਰਾਜ ਦਵਾਂਗੀ ਜਿਹੜਾ ਸਾਰੀ ਉਮਰ ਤੁਸੀਂ ਰਾਜ ਕਰੋਗੇ ਪਰ ਸਿੱਖ ਲੀਡਰਸ਼ਿਪ ਨੇ ਇਹ ਗੱਲ ਕਹੀ ਕਿ ਅਸੀਂ ਗੁਰੂ ਦੇ ਦਿੱਤੇ ਸਿਧਾਂਤ ਤੇ ਜ਼ਬਰ ਦੇ ਜ਼ੁਲਮ ਦੇ ਖਿਲਾਫ ਅਸੀਂ ਖੜਨਾ ਹੀ ਖੜਨਾ ਜਦੋਂ ਕਿ ਬਹੁਤ ਵੱਡਾ ਮਾਮਲਾ 29 ਰਾਜਾਂ ਵਿੱਚੋਂ ਸਿਰਫ ਇੱਕ ਰਾਜ ਬਣਦਾ ਸੀ ਪੰਜਾਬ ਦਾ ਪਰ ਪੰਜਾਬ ਦੇ ਇੱਕੋ ਰਾਜ ਨੇ ਇਸ ਅਮਰਜੈਂਸੀ ਦੇ ਮੋਰਚੇ ਵਿੱਚ ਵੱਡੀ ਲੜਾਈ ਤੇ ਵੱਡਾ ਯੋਗਦਾਨ ਪਾ ਕੇ ਜਿਹੜੀ ਗੱਲ ਕੀਤੀ ਮੈਂ ਗੱਲ ਕਰਦਾ ਸੀ ਕਿ ਅੱਜ ਉਹ ਗੁਰਦੁਆਰਾ ਸੀਸਗੰਜ ਸਾਹਿਬ ਸਾਨੂੰ ਯਾਦ ਆ ਜਿੱਥੇ ਇਹ ਜਿਹੜੇ ਸਾਡੇ ਨਹਿਰੂ ਗਾਂਧੀ ਮਾਲਵੀਆ ਇਹਨਾਂ ਨੇ ਗੱਲ ਕਹੀ ਸੀ ਕਿ ਜਦੋਂ ਸਿੱਖਾਂ ਨੇ ਗੁਰਦੁਆਰਾ ਦੇ ਜਿਹੜੇ ਆਜ਼ਾਦੀ ਗੁਰਦੁਆਰਾਂ ਦੀ ਜਿਹੜੀ ਅੰਗਰੇਜ਼ਾਂ ਦੇ ਪਿਛੋਂ ਪਿਠੂਆਂ ਤੋਂ ਛਡਾਉਣ ਦੀ ਗੱਲ 1922 ਦੇ ਵਿੱਚ ਜਿਹੜਾ ਮੋਰਚਾ ਜਿੱਤਿਆ ਸੀ ਬੜਾ ਦਮਗਜਾ ਮਾਰਿਆ ਸੀ ਵੱਡੀ ਗੱਲ ਕੀਤੀ ਸੀ ਭਾਵੇਂ ਮੁਕਰ ਦੇ ਵੀ ਨੇ ਤੇ ਯਾਦ ਵੀ ਨਹੀਂ ਰੱਖਦੇ ਕਹਿੰਦੇ ਸਿੱਖਾਂ ਨੇ ਅ ਅੰਗਰੇਜ਼ਾਂ ਕੋਲੋਂ ਦੇਸ਼ ਦੀ ਆਜ਼ਾਦੀ ਦੀ ਪਹਿਲੀ ਲੜਾਈ ਜਿਹੜੀ ਜਿੱਤ ਲਈਆ ਤੇ ਅਸੀਂ ਇਹ ਗੱਲ ਕਹਿੰਨੇ ਆ ਕਿ ਜਿਹੜਾ ਸਾਰਾ ਦੇਸ਼ ਵੀ ਇੱਕ ਗੁਰਦੁਆਰਾ ਤੇ ਸਿੱਖਾਂ ਨੂੰ ਇਹਦੇ ਲਈ ਵੀ ਲੜਾਈ ਲੜਨੀ ਚਾਹੀਦੀ ਆ ਤੇ ਸਿੱਖਾਂ ਨੇ ਵਾਕਈ ਇਸ ਦੇਸ਼ ਨੂੰ ਆਪਣਾ ਸਮਝਦੇ ਆ ਇਹਦੇ ਲਈ ਸਿਰ ਦਿੱਤੇ 100 ਦੇ ਵਿੱਚੋਂ 90 ਸਿਰ ਦਿੱਤੇ ਜਦੋਂ ਕਿ ਗਿਣਤੀ ਸਾਡੀ ਜਿਹੜੀ ਆ ਉਸੇ ਰੋ 2% ਸੀ ਪਰ ਅੱਜ ਮੈਂ ਇਹ ਗੱਲ ਕਹਿ ਲੈਣਾ ਚਾਹੁੰਦਾ ਕਿ ਇਸ ਦੇਸ਼ ਨੂੰ ਸਥਾਪਿਤ ਕਰਨ ਲਈ ਇਸ ਦੇਸ਼ ਦੇ ਅੰਦਰ ਸਵਿਧਾਨ ਨੂੰ ਬਚਾਉਣ ਲਈ ਇਸ ਦੇਸ਼ ਦੇ ਅੰਦਰ ਲੋਕਤੰਤਰ ਨੂੰ ਬਚਾਉਣ ਲਈ ਇਸ ਦੇਸ਼ ਦੇ ਅੰਦਰ ਇਹਦੀ ਸ਼ਰਧਾ ਨੂੰ ਮਹਫੂਜ਼ ਕਰਨ ਵਾਸਤੇ ਇਸ ਦਸਤਾਰ ਨੇ ਤੇ ਸਿੱਖਾਂ ਨੇ ਵੱਡਾ ਰੋਲ ਅਦਾ ਕੀਤਾ ਪਰ ਅੱਜ ਚਾਹੇ ਇੱਥੇ ਕੋਈ ਵੀ ਆ ਗਿਆ ਚਾਹੇ ਇੱਥੇ ਭਗਵਾ ਆ ਗਿਆ ਚਾਹੇ ਇੱਥੇ ਤਿਰੰਗਾ ਆ ਗਿਆ ਚਾਹੇ ਇੱਥੇ ਕੋਈ ਵੀ ਆ ਗਿਆ ਪਰ ਉਹ ਸਿੱਖਾਂ ਦੇ ਪ੍ਰਤੀ ਸਹਿਰਦਖਾਈ ਨਹੀਂ ਦੇ ਰਹੇ ਕਾਸ਼ ਰੱਬ ਇਹਨਾਂ ਨੂੰ ਮਤ ਦੇਵੇ ਕਿ ਇਸ ਦੇਸ਼ ਨੂੰ ਬਚਾਉਣ ਵਾਲੇ ਜਿਹੜੇ ਸਿੱਖ ਆਵਾਮ ਹੈ ਇਹਨਾਂ ਦੀ ਕੁਰਬਾਨੀ ਦੀ ਕਦਰ ਕਰਨ ਇਹਨਾਂ ਦੀ ਕੁਰਬਾਨੀ ਨੂੰ ਯਾਦ ਕਰਨ ਭਾਵੇਂ ਕਿ ਇਸ ਗੱਲ ਦੀ ਕੋਈ ਮਰਹਾਜਗੀ ਨਹੀਂ ਕਿ ਸਾਨੂੰ ਇਹਨਾਂ ਦੀ ਖੁਸ਼ਾਮਦੀਦ ਦੀ ਜਾਂ ਇਹਨਾਂ ਦੀ ਇਸ ਕੁਰਬਾਨੀ ਦੇ ਲਈ ਸਲਾਮੀ ਦੀ ਲੋੜ ਆ ਸਿੱਖ ਨੇ ਇਹ ਕਰਮ ਆਪਣੇ ਗੁਰੂ ਦੇ ਦਿੱਤੇ ਸਿਧਾਂਤ ਤੇ ਦਿੱਤੀ ਦਿਸ਼ਾ ਨਿਰਦੇਸ਼ ਨਾਲ ਹੀ ਕੀਤਾ ਕਰਨਾ ਤੇ ਕਰਦੇ ਰਹਿਣ ਪਰ ਇਸ ਦੇਸ਼ ਨੂੰ ਇਸ ਗੱਲ ਦੀ ਜ਼ਰੂਰਤ ਆ ਅੱਜ ਉਸ ਐਮਰਜੈਂਸੀ ਦੀ 50ਵੀਂ ਬਰੇਗੰਡ ਇਥੇ ਇੱਕ ਲੋਕਤੰਤਰ ਨੂੰ ਬਚਾਉਣ ਵਾਸਤੇ ਸੰਵਿਧਾਨ ਨੂੰ ਬਚਾਉਣ ਵਾਸਤੇ ਇਸ ਪੰਜਾਬ ਨੇ ਇੱਕ ਸੂਬੇ ਨੇ ਐਡਾ ਵੱਡਾ ਰੋਲ ਦਾ ਕੀਤਾ ਉਸ ਦਿਨ ਤੇ ਉਹਨਾਂ ਜਾਂਬਾਜ ਜਿਹੜੇ ਲੀਡਰਾਂ ਨੂੰ ਅਸੀਂ ਸਲਾਮ ਕਰਦੇ ਆਂ ਉਹਨਾਂ ਦਾ ਅਸੀਂ ਸਤਿਕਾਰ ਕਰਦੇ ਆਂ ਜਿਨ੍ਹਾਂ ਨੇ ਇਸ ਦੇਸ਼ ਅੰਦਰ ਗੁਰੂ ਦੇ ਦਿੱਤੇ ਸਿਧਾਂਤ ਨੂੰ ਲੈ ਕੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਐਮਰਜੈਂਸੀ ਦੇ ਸਮੇਂ ਤੇ 40000 ਤੋਂ ਵੱਧ ਲੋਕਾਂ ਨੇ ਜੇਲ੍ਹਾਂ ਭਰੀਆਂ ਤਸ਼ੱਦਦ ਸਹੇ ਤੇ ਇਸ ਜਿਹੜੇ ਲੋਕਤੰਤਰ ਦੇ ਹੱਕ ਦੇ ਵਿੱਚ ਜਿਹੜੀ ਲੜਾਈ ਸੀ ਉਹ ਜਿੱਤੀ ਤੇ ਅਸੀਂ ਉਹਨਾਂ ਦੇ 50ਵੇਂ ਵਰੇਗੰਨ ਤੇ ਉਹਨਾਂ ਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰ ਵੀ ਜਿਹੜੇ ਲੀਡਰ ਆ ਜਿਨ੍ਹਾਂ ਨੇ ਉਸ ਸਮੇਂ ਯੋਗਦਾਨ ਪਾਇਆ ਤੁਸੀਂ ਦੇਖ ਰਹੇ ਹੋ ਇਹ ਉਸ ਸਮੇਂ ਤੇ ਕਿੰਨੇ ਵੱਡੇ ਜਿਹੜੇ ਮੋਰਚੇ ਦੇ ਵਿੱਚ ਗ੍ਰਿਫਤਾਰੀਆਂ ਜਥੇ ਜਿਹੜੇ ਪਹੁੰਚਦੇ ਰਹੇ ਇਤਿਹਾਸ ਨੇ ਇਸ ਗੱਲ ਨੂੰ ਵਾਚਿਆ ਪ੍ਰਕਾਸ਼ ਇਸ ਦੇਸ਼ ਦੇ ਲੋਕ ਸਿੱਖਾਂ ਦੀ ਇਸ ਕੁਰਬਾਨੀ ਤੇ ਪੰਜਾਬ ਦੀ ਇਸ ਯੋਗਦਾਨ ਨੂੰ ਯਾਦ ਕਰਮ ਤਾਂ ਕਿ ਦੇਸ਼ ਬਚ ਸਕੇ ਦੇਸ਼ ਦੀ ਇਕਤਾ ਖੰਡਤਾ ਜਿਹੜੀ ਹੈ ਕੈਮਰਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ